ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਦੇਣ ਲੱਗੇ ਹਾਂ, ਜੋ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਅੱਜ ਪਰੋਲ ਤੇ ਆਏ ਹੈ। ਤਾਂ ਬਹੁਤ ਸਾਰੇ ਜਾਣੀ ਕਿ ਪੰਜਾਬ ਦੇ ਵਿੱਚ ਬੈਠੇ ਸਵਾਲ ਚੱਕੀ ਜਾਂਦੇ ਆ, ਜਾਣੀ ਕਿ ਹਰਿਆਣੇ ਦੇ ਵਿੱਚ ਆਏ ਆ, ਪਹਿਲਾਂ ਯੂਪੀ ਦੇ ਵਿੱਚ ਰਹਿੰਦੇ ਹੁੰਦੇ ਸੀ। ਜਾਣੀ ਕਿ ਸਾਡੇ ਗੁਰੂ ਜੀ ਜਦੋਂ ਵੀ ਆਉਂਦੇ ਆ ਤਾਂ ਕੋਈ ਨਾ ਕੋਈ ਮਤਲਬ ਵੀ ਬਹਾਨਾ ਬਣਾ ਲੈਂਦੇ ਆ, ਸਵਾਲ ਚੱਕਦੇ ਆ। ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਹਿੰਦੁਸਤਾਨ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਵੋਟਾਂ ਤਾਂ ਹੁੰਦੀਆਂ ਹੀ ਆ, ਕਿਉਂਕਿ ਵੋਟਾਂ ਦਾ ਕਿਹੜਾ ਕੋਈ ਟਾਈਮ ਆ, ਕਿਤੇ ਪੰਚਾਇਤੀ ਹੋ ਗਈਆਂ, ਕਿਤੇ ਕੋਈ, ਕਿਤੇ ਕੋਈ, ਜਾਣੀ ਕਿ ਹਿੰਦੁਸਤਾਨ ਦੇ ਵਿੱਚ ਕਿਸੇ ਨਾ ਕਿਸੇ ਰਾਜ ਦੇ ਵਿੱਚ ਕੋਈ ਨਾ ਕੋਈ ਚੋਣਾਂ ਹੁੰਦੀਆਂ ਹੀ ਰਹਿੰਦੀਆਂ। ਪਰ ਸਾਡੇ ਗੁਰੂ ਦੀ ਪਰੋਲ ਨੂੰ ਚੋਣਾਂ ਨਾਲ ਜੋੜ ਦਿੰਦੇ ਆ, ਲੋਕਾਂ ਦੇ ਵਿੱਚ ਭਰਮ ਪੈਦਾ ਕਰ ਦਿੰਦੇ ਆ। ਸਾਡੇ ਗੁਰੂ ਜੀ ਸੰਵਿਧਾਨ ਨੂੰ ਮੰਨਦੇ ਹਨ, ਕਾਨੂੰਨ ਨੂੰ ਫਾਲੋ ਕਰਦੇ ਹਨ ਤੇ ਜਿਹੜੀ ਸਾਲ ਦੇ ਵਿੱਚ ਗੁਰੂ ਜੀ ਨੂੰ ਪਰੋਲ ਮਿਲਦੀ ਆ, ਉਹ ਇੱਕ ਸਾਲ ਦੇ ਵਿੱਚ ਉਹ ਗੁਰੂ ਜੀ ਆਉਂਦੇ ਆ, ਉਹਨੀ ਪਰੋਲ ਕੱਟਦੇ ਆ। ਜੋ ਅਦਾਲਤ ਦੀਆਂ ਕੰਡੀਸ਼ਨਾਂ ਹੁੰਦੀਆਂ, ਉਹਨਾਂ ਨੂੰ ਸਾਡੇ ਗੁਰੂ ਜੀ ਫਾਲੋ ਕਰਦੇ ਆ। ਤੇ ਅਸੀਂ ਇਹ ਦੱਸਣਾ ਚਾਹੁੰਦੇ ਵੀ ਸਾਡੇ ਗੁਰੂ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, 2023 ਦੇ ਵਿੱਚ ਹੜ੍ਹ ਆਏ ਤਾਂ ਸਾਡੀ ਸਾਧ ਸੰਗਤ ਨੂੰ ਜੋ ਸਾਡੇ ਗੁਰੂ ਨੇ ਸਿੱਖਿਆ ਦਿੱਤੀ ਹੈ, ਉਹਦੇ ਮੁਤਾਬਕ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਲਗਾਤਾਰ ਉਸ ਸਮੇਂ ਹੜ੍ਹ ਪੀੜਤਾਂ ਦੀ ਮਦਦ ਕਰੀ। ਅਸੀਂ ਤੁਹਾਨੂੰ ਤਸਵੀਰਾਂ ਵੀ ਵਿਖਾਉਣੇ ਆ ਉਸ ਵੇਲੇ ਦੀਆਂ, ਜਿਹੜੇ ਸਵਾਲ ਚੱਕਦੇ ਆ ਵੀ ਆਹ ਸਿਖਾਇਆ ਸਾਡੇ ਗੁਰੂ ਨੇ, ਆਹ ਦੇਖ ਸਕਦੇ ਆ ਤੁਸੀਂ, ਆਹ ਸਿਖਾਇਆ ਸਾਡੇ ਗੁਰੂ ਨੇ, ਅਸੀਂ ਦੱਸਣਾ ਚਾਹੁੰਦੇ ਆ। ਉਸ ਤੋਂ ਬਾਅਦ ਆਹ ਵੇਖ ਸਕਦੇ ਆ ਕਿਸ ਤਰ੍ਹਾਂ ਸਾਡੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹੈ ਜਿਹੜੀ ਕਿਵੇਂ ਲੋਕਾਂ ਦਾ ਸਮਾਨ ਕੱਢ ਰਹੀ ਹੈ, ਲੋਕਾਂ ਦੀਆਂ ਪੇਟੀਆਂ ਬਾਹਰ ਕੱਢ ਰਹੀ ਹੈ। ਆਹ ਵੀ ਕਿਤੇ ਪੱਤਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਅੱਜ ਤੜਕੇ ਦੇ ਲੱਗੇ ਆ ਸਵਾਲ ਉਠਾਉਣ, ਕਿਤੇ ਇਹੋ ਜਿਹੀਆਂ ਚੀਜ਼ਾਂ ਵੀ ਵਿਖਾ ਦਿਆ ਕਰੋ। ਜਦੋਂ ਇਹੋ ਜਿਹੇ ਕੰਮ ਕਰਦੀ ਹੈ ਸਾਡੀ ਸਾਧ ਸੰਗਤ, ਉਦੋਂ ਵੀ ਮਤਲਬ ਕਿ ਲਾਈਵ ਵਿਖਾ ਦਿਆ ਕਰੋ। ਅੱਜ ਤੜਕੇ ਦੇ ਲੱਗੇ ਆ, ਕਿਤੇ ਖੱਟਾ ਸਿੰਘ ਕੋਲੇ ਜਾ ਵੜਦੇ ਆ ਇੰਟਰਵਿਊ ਕਰਨ, ਕਿਤੇ ਕਿਸੇ ਕੋਲੇ ਜਾ ਵੜਦੇ ਆ ਇੰਟਰਵਿਊ ਕਰਨ। ਜਦੋਂ ਇਹੋ ਜਿਹੇ ਕੰਮ ਸਾਡੀ ਸਾਧ ਸੰਗਤ ਕਰਦੀ, ਉਦੋਂ ਵੀ ਕੈਮਰੇ ਲੈ ਕੇ ਜਾ ਵੜਿਆ ਕਰੋ, ਕਿ ਉਦੋਂ ਕੈਮਰੇ ਤੁਹਾਡੇ ਬੰਦ ਹੋ ਜਾਂਦੇ ਆ। ਅੱਜ ਤੜਕੇ ਦੇ ਲੱਗੇ ਆ, ਜਿਉਂ ਮਤਲਬ ਵੀ ਪਤਾ ਲੱਗਿਆ ਵੀ ਗੁਰੂ ਜੀ ਪਰੋਲ ਤੇ ਆ ਗਏ, ਜਿਉਂ ਤੜਕੇ ਦੇ ਲੱਗੇ ਆ, ਜਾਣੀ ਕਿ ਗਾਹ ਪਾ ਛੱਡਿਆ ਟੀਵੀ ਚੈਨਲਾਂ ਨੇ ਵੀ। ਤੇ ਸਾਡੇ ਜਿਹੜੇ ਗੁਰੂ ਦੇ ਚੰਗੇ ਕੰਮ ਉਹ ਵੀ ਵਿਖਾ ਦਿਆ ਕਰੋ, ਇਹ ਵੀ ਸਾਡੇ ਤੁਹਾਨੂੰ ਅੱਜ ਸਵਾਲ ਹੈ। ਤੇ ਨਾਲੇ ਪੰਜਾਬ ਦੇ ਵਿੱਚ ਬੈਠੇ ਸਵਾਲ ਚੱਕੀ ਜਾਂਦੇ ਆ, ਤਾਂ ਸਾਡੀ ਸਾਧ ਸੰਗਤ ਜਦੋਂ ਮਾਨਵਤਾ ਭਲਾਈ ਦੇ ਕੰਮ ਕਰਦੀ, ਉਦੋਂ ਵੀ ਵਿਖਾ ਦਿਆ ਕਰੋ। ਅੱਜ ਫੇਰ ਅਸੀਂ ਟੀਵੀ ਚੈਨਲਾਂ ਨੂੰ ਦੂਜੀ ਵਾਰੀ ਆ ਵਿਖਾ ਰਹੇ ਹਾਂ ਵੀ ਆਹ ਤਸਵੀਰਾਂ ਵੀ ਸਾਡੀਆਂ ਵਿਖਾ ਦਿਆ ਕਰੋ, ਉਦੋਂ ਵੀ ਇੰਟਰਵਿਊ ਕਰ ਦਿਆ ਕਰੋ, ਆਹ ਲਾਈਵ ਤਸਵੀਰਾਂ ਵਿਖਾ ਦਿਆ ਕਰੋ ਉਦੋਂ। ਜਿਹੜੇ ਅੱਜ ਲੱਗੇ ਆ ਕਿਤੇ ਖੱਟਾ ਸਿੰਘ ਦੇ ਸਿਰਹਾਣੇ ਬੈਠ ਜਾਂਦੇ ਆ, ਕਿਤੇ ਕਿਸੇ ਦੇ ਸਿਰਹਾਣੇ ਬੈਠ ਜਾਂਦੇ ਆ। ਅੱਜ ਮੇਰੇ ਟੀਵੀ ਚੈਨਲੋਂ ਵੀ ਸਵਾਲ ਹੈ, ਆਹ ਵੀ ਵਿਖਾ ਦਿਆ ਕਰੋ ਸਾਡੇ ਜਿਹੜੇ ਕੰਮ ਹੈ, ਸੱਚੇ ਸੌਦੇ ਦੀ ਸਾਧ ਸੰਗਤ ਤੇ ਮਾਨਵਤਾ ਭਲਾਈ ਦੇ ਕੰਮ ਵੀ ਵਿਖਾ ਦਿਆ ਕਰੋ। ਅੱਜ ਖੱਟਾ ਸਿੰਘ ਤੁਹਾਨੂੰ ਕੀ ਦੱਸੂਗਾ? ਖੱਟਾ ਸਿੰਘ ਤਾਂ ਗਦਾਰ ਹੈ, ਡੇਰੇ ਦਾ ਗਦਾਰ ਹੈ ਖੱਟਾ ਸਿੰਘ ਤਾਂ। ਅਸੀਂ ਦੱਸਣਾ ਚਾਹੁੰਦੇ ਹਾਂ, ਆਹ ਤਸਵੀਰਾਂ ਵੀ ਵਿਖਾ ਦਿਆ ਕਰੋ, ਅਸੀਂ ਦੱਸਣਾ ਚਾਹੁੰਦੇ ਹਨ। ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਿਨਾਂ ਵਜ੍ਹਾ ਤੋਂ ਭਰਮ ਫੈਲਾਏ ਜਾ ਰਹੇ ਆ। ਸਾਡੇ ਗੁਰੂ ਜੀ ਕਾਨੂੰਨ ਨੂੰ ਫਾਲੋ ਕਰਦੇ ਸੀ, ਮੰਨਦੇ ਹੈ। ਸਾਡੇ ਗੁਰੂ ਜੀ ਸੰਵਿਧਾਨ ਨੂੰ ਮੰਨਦੇ ਆ ਤੇ ਸੰਵਿਧਾਨ ਦੇ ਵਿੱਚ ਆਉਂਦੇ ਆ ਤੇ ਸੰਵਿਧਾਨ ਦੇ ਵਿੱਚ ਜਾਂਦੇ ਆ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲੇ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।